ਨਾ ਤਾਂ ਕੋਈ ਕੰਮਕਾਰ ਹੁੰਦਾ, ਨਾ ਕੋਈ ਕਰਾਉਂਦਾ ਹੀ, ਸਾਡੇ ਤੋਂ ਵਿਹਲੇ ਰਹਿੰਦੇ ਜੀ, ਕੀ ਕਰੀਏ?
ਧੁੱਪ ਤਾਂ ਬਿਲਕੁਲ ਨਿਕਲੀ ਹੈ।
ਤਾਂ ਨਿਕਲੀ ਨਹੀਂ, ਜਮਾ ਹੀ ਨਹੀਂ ਨਿਕਲੀ ਧੁੱਪ ਤਾਂ ਜੀ। ਧੁੱਪ ਦਾ ਤਾਂ ਕੋਈ ਹੈ ਹੀ ਨਹੀਂ ਇਸ ਸਮੇਂ ਧੁੱਪ ਨਿਕਲੇ।
ਕੋਈ ਕੰਮ ਨਹੀਂ, ਕੋਈ ਕਾਰ ਨਹੀਂ, 4, 8, 10 ਦਿਨ ਹੋ ਗਏ ਵਿਹਲੇ ਫਿਰਦੇ ਆ ਜੀ।
ਸਵੇਰੇ ਆਏ ਨੇ, ਸ਼ਾਮੀ
ਹਾਂ, ਬਸ ਟਰਾਲੀਆਂ ਭਰ ਕੇ ਲਿਆਉਂਦੇ ਆ, ਅਸੀਂ ਇੱਥੇ ਸਾਰੇ ਤਿੰਨ ਤਿੰਨ ਦਿਨ ਖੜੇ ਰਹਿੰਦੇ ਆ।
6-7 ਦਿਨ ਹੋ ਗਏ ਜੀ, ਟਰਾਲੀਆਂ ਦਾ ਕੋਈ ਗਾਹਕ ਨਹੀਂ ਆ ਰਿਹਾ, ਕੋਈ ਕੰਮ ਨਹੀਂ ਚੱਲ ਰਿਹਾ ਜੀ।
ਅੱਗ ਸਵੇਰੇ ਬਾਲ ਦੇ, ਸ਼ਾਮ ਨੂੰ ਬਾਅਦ ਬਾਲ ਕੇ ਸੇਕ ਭੱਜ ਜਾਂਦੇ ਆ, ਬਸ ਹੋਰ ਕੀ, ਇੱਥੇ ਕੁਛ ਨਹੀਂ।
ਕੰਮ ਜਮਾ ਮੰਦਾ ਜੀ। 15-15 ਦਿਨ ਹੋ ਗਏ ਟਰਾਲੀਆਂ ਖੜੇ ਨੇ, 25-25 ਟਰਾਲੀਆਂ ਖੜ ਜਾਂਦੀਆਂ। ਵਿਹਲੇ ਇੱਥੇ ਸਵੇਰੇ ਆ ਕੇ ਸ਼ਾਮ ਨੂੰ ਘਰੇ ਚਲੇ ਜਾਂਦੇ।
ਕਿ ਕੰਮ ਨਹੀਂ ਮਿਲਦਾ, ਘਰ ਦੇ ਵਿੱਚੋਂ ਬੰਦਾ ਸਵੇਰੇ ਬਾਹਰ ਨਿਕਲਦਾ ਕਮਾਉਣ ਵਾਸਤੇ, ਪਰ ਕੰਮ ਨਾ ਮਿਲੇ ਤਾਂ ਮਾਯੂਸੀ ਬਹੁਤ ਹੁੰਦੀ ਹੈ। ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਚੀਜ਼ ਦਾ?
ਨੁਕਸਾਨ ਜੀ, ਸਾਰੀ ਲੇਬਰ ਆਪ ਵਿਹਲੇ ਫਿਰਦੇ ਆ, ਲੇਬਰ ਵਿਹਲੀ ਫਿਰਦੀ ਹੈ, ਪੱਲੋਂ ਪੈਂਦੇ ਪੈਸੇ, ਕੰਮ ਹੈ ਨਹੀਂ, ਚਾਰ ਚਾਰ ਦਿਨ ਖੜੇ ਰਹਿੰਦੇ ਆ, ਕੋਈ ਕੰਮ ਹੈ, ਕੋਈ ਗਾਹਕ ਨਹੀਂ ਆਉਂਦਾ। ਲੇਬਰ ਦਾ ਖਰਚਾ ਪੈਂਦਾ ਹੈ, ਆਪ ਦਾ ਖਰਚਾ ਇੱਥੇ ਚਾਹ ਪਾਣੀ ਦਾ ਹੋ ਜਾਂਦਾ ਹੈ, ਲੈਣ ਦੇਣ ਨੂੰ ਕੁਛ ਨਹੀਂ ਪਾਊ ਜੀ ਇੱਥੇ।
ਜਦੋਂ ਦੀ ਅਸੀਂ ਆਪਣੀ ਉਮਰ ਤੇ ਵੀ ਦੇਖਿਆ, ਇੰਨੀ ਠੰਡ ਨਹੀਂ ਕਦੇ ਦੇਖੀ। ਧੁੰਦ ਭਾਵੇਂ ਘੱਟ ਪਈ ਹੈ, ਪਰੰਤੂ ਕੜਾਕੇ ਦੀ ਠੰਡ ਬਹੁਤ ਪੈ ਰਹੀ ਹੈ। ਜਿਵੇਂ ਐਂ ਲੱਗਦਾ ਜਿਵੇਂ ਜੰਮੂ ਕਸ਼ਮੀਰ ਦੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹੋਣ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਦੇ ਵਿੱਚ ਠੰਡ ਰਿਕਾਰਡ ਤੋੜ ਰਹੀ ਹੈ। ਜੇਕਰ ਮਾਲਵੇ ਇਲਾਕੇ ਦੀ ਗੱਲ ਕਰੀਏ ਤਾਂ ਮਾਲਵਾ ਇਲਾਕਾ ਯੈਲੋ ਅਲਰਟ ਦੇ ਵਿੱਚ ਹੈਗਾ, ਕਿਉਂਕਿ ਬਹੁਤ ਜ਼ਿਆਦਾ ਧੁੰਦ ਤੇ ਠੰਡ ਇਸ ਇਲਾਕੇ 'ਚ ਹੈਗੀ। ਸਵੇਰੇ ਬਠਿੰਡਾ ਦੀ ਗੱਲ ਕਰ ਲਈਏ, ਬਠਿੰਡਾ 'ਚ ਵੀ ਸਵੇਰੇ ਕਰੀਬ 7-8 ਵਜੇ ਕਾਫੀ ਧੁੰਦ ਸੀ, ਪਰ ਉਸ ਤੋਂ ਬਾਅਦ ਥੋੜੀ ਧੁੰਦ ਤਾਂ ਘਟ ਗਈ ਹੈ, ਪਰ ਬੱਦਲਵਾਈ ਜਿਹੜੀ ਹੈਗੀ ਹੈ ਲਗਾਤਾਰ ਬਣੀ ਹੋਈ ਹੈ। ਤਾਂ ਇਸ ਠੰਡ ਨੇ ਲੋਕਾਂ ਦੇ ਅੜਾੜ ਕਢਾ ਰੱਖੇ ਆ। ਹਰ ਪਾਸੇ ਸੜਕਾਂ ਦੇ ਕਿਨਾਰੇ ਤੇ ਲੋਕ ਜਿਹੜੇ ਆ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ। ਇਸ ਵਕਤ ਬਠਿੰਡਾ ਦਾ ਮੌਸਮ ਤੁਹਾਨੂੰ ਦਿਖਾ ਦਿੰਦੇ ਆ। 12 ਵਜੇ ਦਾ ਸਮਾਂ ਹੋ ਚੁੱਕਿਆ, ਤਾਂ 12 ਵਜੇ ਤੁਸੀਂ ਦੇਖੋ ਕੀ ਬਠਿੰਡਾ ਦੇ ਹਾਲਾਤ ਹੈ। ਬਿਲਕੁਲ ਵੀ ਸੂਰਜ ਦੇ ਜਿਹੜੇ ਦਰਸ਼ਨ ਹੈਗੇ ਆ ਉਹ ਬਿਲਕੁਲ ਨਹੀਂ ਹੋ ਰਹੇ, ਬਿਲਕੁਲ ਵੀ ਧੁੱਪ ਨਹੀਂ ਹੈਗੀ। ਬੱਦਲ ਇੰਨਾ ਕੁ ਘਣਾ ਬੱਦਲ ਹੈਗਾ ਕਿ ਸਵੇਰੇ ਹਲਕੀ ਜਿਹੜੀ ਹੈ ਬੂੰਦਾਬਾਂਦੀ ਵੀ ਸੀਗੀ ਸਵੇਰੇ ਕਰੀਬ 7 ਵਜੇ ਦੀ ਗੱਲ ਕਰ ਲਈਏ ਤਾਂ ਉਸ ਤੋਂ ਬਾਅਦ ਜਿਹੜੀ ਧੁੰਦ ਹੈਗੀ ਹਾਈਵੇ ਤੇ ਸੀਗੀ, ਸ਼ਹਿਰ ਦੇ ਵਿੱਚ ਜਿਹੜੀ ਧੁੰਦ ਆ ਉਹ ਘੱਟ ਸੀ, ਪਰ ਠੰਡ ਇਸ ਤਰੀਕੇ ਦੀ ਪੈ ਰਹੀ ਕਿ ਪੰਜਾਬ ਦੇ ਵਿੱਚ ਇਸ ਵਾਰੀ ਜਿਹੜੀ ਠੰਡ ਪਈ ਆ ਉਹਨੇ 53 ਸਾਲਾਂ ਦਾ ਜਿਹੜਾ ਹੈਗਾ ਰਿਕਾਰਡ ਉਹ ਤੋੜਿਆ, ਕਿਉਂਕਿ ਮੌਸਮ ਵਿਭਾਗ ਪਹਿਲਾਂ ਹੀ ਅਲਰਟ ਕਰ ਚੁੱਕਿਆ ਸੀ ਕਿ ਪੰਜਾਬ ਦੇ ਜਿਹੜੇ 15 ਕਰੀਬ ਜ਼ਿਲ੍ਹੇ ਹੈਗੇ ਜਿੱਥੇ ਕਿ ਠੰਡ ਬਹੁਤ ਜ਼ਿਆਦਾ ਭਿਅੰਕਰ ਧੁੰਦ ਪੈਣੀ ਹੈ, ਤਾਂ ਉਹਦਾ ਅਸਰ ਜਿਹੜਾ ਹੈਗਾ ਇਸ ਵਕਤ ਬਠਿੰਡਾ 'ਚ ਕਾਫੀ ਦੇਖਣ ਨੂੰ ਮਿਲ ਰਿਹਾ। ਜੇਕਰ ਇਸ ਵਾਰ ਦੀ ਗੱਲ ਕਰੀਏ ਤਾਂ ਇਸ ਵਾਰ ਜਿਹੜਾ ਨਿਊਨਤਮ ਤਾਪਮਾਨ ਹੈਗਾ ਜਿਹੜਾ ਉਹ ਕਈ ਸਾਲਾਂ ਬਾਅਦ ਰਿਕਾਰਡ ਜਿਹੜਾ ਤੋੜਿਆ ਉਹਨੇ 1 ਜਨਵਰੀ ਨੂੰ ਜਿਹੜਾ ਹੈਗਾ 53 ਸਾਲਾਂ, ਯਾਨੀ ਜਨਵਰੀ ਦੇ ਸ਼ੁਰੂਆਤ 'ਚ ਹੀ ਠੰਡ ਨੇ ਜਿਹੜੀ ਤਸੱਲੀ ਕਰਾਤੀ ਆਮ ਲੋਕਾਂ ਦੀ। ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਲੋਕਾਂ ਦਾ ਬਹੁਤ ਮੁਸ਼ਕਲ ਹੋ ਗਿਆ, ਤਾਂ ਵੱਡੀ ਪਰੇਸ਼ਾਨੀ ਦੇ ਵਿੱਚ ਲੋਕ ਹੈਗੇ ਆ। ਤਾਂ ਇਸ ਵਕਤ ਬਠਿੰਡਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਜਿੱਥੇ ਠੰਡ ਨੇ ਅੜਾੜ ਕਢਾ ਰੱਖੇ ਲੋਕਾਂ ਦੇ ਘਰਾਂ ਦੇ ਵਿੱਚੋਂ, ਜਿਨ੍ਹਾਂ ਨੇ ਬਾਹਰ ਨਿਕਲਣਾ ਹੈ, ਘਰਾਂ 'ਚ ਕੰਮ ਕਰਨ ਲਈ ਜਾਣਾ ਹੈ, ਉਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ, ਕਿਉਂਕਿ ਕੰਮ ਬਹੁਤ ਜ਼ਰੂਰੀ ਹੈਗਾ ਤੇ ਖਾਸ ਕਰ ਜਿਹੜੇ ਬਜ਼ੁਰਗ ਬੰਦੇ ਆ ਉਹਨਾਂ ਨੂੰ ਠੰਡ 'ਚ ਵੱਡੀ ਪਰੇਸ਼ਾਨੀ ਖੜੀ ਹੁੰਦੀ ਹੈ। ਤੇ ਬਠਿੰਡਾ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, ਬਠਿੰਡਾ 'ਚ ਠੰਡ ਦੇ ਕੀ ਹਾਲਾਤ ਨੇ, ਲੋਕਾਂ ਦਾ ਬਹੁਤ ਬੁਰਾ ਹਾਲ ਆ। ਤਾਂ ਸਾਡੇ ਨਾਲ ਸ਼ਹਿਰ ਨਿਵਾਸੀ ਨੇ, ਖਾਲਸਾ ਜੀ ਨਾਲ ਗੱਲ ਕਰਦੇ। ਇੱਕ ਠੰਡ ਨੇ ਅੜਾੜ ਕਢਾਤੇ, ਕਹਿੰਦੀ 53 ਸਾਲਾਂ ਬਾਅਦ ਰਿਕਾਰਡ ਟੁੱਟਿਆ ਜੀ ਠੰਡ ਦਾ ਇਸ ਵਾਰੀ।
ਇਹਦੇ 'ਚ ਕੋਈ ਸ਼ੱਕ ਨਹੀਂ, ਜਦੋਂ ਦੀ ਅਸੀਂ ਆਪਣੀ ਉਮਰ ਤੇ ਵੀ ਦੇਖਿਆ, ਇੰਨੀ ਠੰਡ ਨਹੀਂ ਕਦੇ ਦੇਖੀ। ਤੇ ਧੁੰਦ ਭਾਵੇਂ ਘੱਟ ਪਈ ਹੈ, ਪਰੰਤੂ ਕੜਾਕੇ ਦੀ ਠੰਡ ਬਹੁਤ ਪੈ ਰਹੀ ਹੈ। ਤੇ ਦੂਜੀ ਗੱਲ ਹੈ ਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਤੇ ਇੰਨੀਆਂ ਠੰਡੀਆਂ ਹਵਾਵਾਂ ਵੀ ਚੱਲਦੀਆਂ, ਕਹਿੰਦੇ ਦੇਖਿਆ ਜਿਵੇਂ ਐਂ ਲੱਗਦਾ ਜਿਵੇਂ ਜੰਮੂ ਕਸ਼ਮੀਰ ਦੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹੋਣ। ਠੀਕ ਹੈ, ਫਸਲ ਵਾਸਤੇ ਬਹੁਤ ਜ਼ਰੂਰੀ ਹੈ, ਜੇ ਇਹ ਵੀ ਨਾ ਹੋਵੇ ਤਾਂ ਫਸਲ ਵੀ ਨਹੀਂ ਪੱਕਦੀ। ਇਹ ਜਿੰਨੀ ਠੰਡ ਜ਼ਿਆਦਾ ਪਊਗੀ, ਉਹ ਫਸਲ ਉਨੀ ਜ਼ਿਆਦਾ ਪੱਕੂਗੀ, ਦਾਣਾ ਮੋਟਾ ਹੋਊਗਾ। ਲੇਕਿਨ ਆਮ ਸਧਾਰਨ ਬੰਦਿਆਂ ਵਾਸਤੇ, ਜਿਨ੍ਹਾਂ ਕੋਲ ਕੋਈ ਬਹੁਤਾ ਸਾਧਨ ਨਹੀਂ ਹੈ, ਉਹਨਾਂ ਲਈ ਬਹੁਤ ਵੱਡੀ ਸਮੱਸਿਆ।
ਜੀ। ਸੜਕਾਂ ਦੇ ਕਿਨਾਰੇ ਲੋਕ ਬੈਠੇ ਅੱਗ ਸੇਕਦੇ ਪਏ ਆ ਜੀ।
ਉਹ ਇਸ ਕਰਕੇ ਹੋਰ ਕੀ ਕਰਨ ਵਿਚਾਰੇ, ਜਦੋਂ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ? ਉਹ ਸੜਕਾਂ ਦੇ ਕਿਨਾਰੇ ਭਾਵੇਂ ਟੈਂਟ ਲਾਉਣ, ਭਾਵੇਂ ਕੋਈ ਝੋਪੜੀ ਬਣਾਉਣ, ਭਾਵੇਂ ਅੱਗ ਸੇਕਣ, ਉਹਨਾਂ ਕੋਲ ਹੋਰ ਕੋਈ ਸਾਧਨ ਨਹੀਂ।
ਕਿੰਨੀ ਕੁ ਅੱਜ ਦੀ ਗੱਲ ਕਰ ਰਹੀ, ਅੱਜ ਬਹੁਤ ਜ਼ਿਆਦਾ ਕਹਿਰ ਦੀ ਠੰਡ ਹੈ
ਅੱਜ ਸਵੇਰ ਸਵੇਰ ਤੋਂ ਹੀ ਵੀ ਸਮਝੋ 3 ਕੁ ਵਜੇ ਸਵੇਰੇ ਅੰਮ੍ਰਿਤ ਵੇਲੇ ਤੋਂ ਠੰਡ ਲਗਾਤਾਰ ਹੀ ਪੈਂਦੀ ਰਹੀ ਹੈ। ਹੁਣ ਥੋੜ੍ਹਾ ਜਿਹੀ ਠੱਲ ਪਈ ਹੈ ਤੇ ਅਦਰਵਾਈਜ਼ ਪੂਰੀ ਠੰਡ।
ਅਜੇ ਵੀ ਠੰਡ। ਧੰਨਵਾਦ ਜੀ। ਬਿਲਕੁਲ ਬਠਿੰਡਾ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਬਠਿੰਡਾ 'ਚ ਠੰਡ ਨੇ ਜਿਹੜੇ ਹਾਲਾਤ ਉਹ ਕੱਢੇ ਹੋਏ ਆ। ਤਾਂ ਇੱਥੇ ਜਿਹੜੇ ਲੋਕ ਦਿਹਾੜੀਆਂ ਕਰਦੇ ਨੇ, ਜਿਨ੍ਹਾਂ ਨੇ ਆਪਣੇ ਘਰਾਂ 'ਚ ਕੰਮਕਾਰ ਤੇ ਜਾਣਾ, ਜਾਂ ਜਿਹੜੇ ਇੱਟਾਂ ਵੇਚਣ ਵਾਲੇ ਜਿਹੜੇ ਨੇ, ਜਿਹੜੇ ਟਰਾਲੀਆਂ ਲੈ ਲੈ ਕੇ ਖੜੇ ਲੋਕ, ਜਿੰਨੇ ਵੀ ਲੋਕ ਆ, ਕਿਉਂਕਿ ਕੰਮ ਇਸ ਵਾਰੀ ਬਹੁਤ ਜ਼ਿਆਦਾ ਠੰਡ ਹੈ, ਪਰ ਆਪਣੇ ਆਪ ਨੂੰ ਗਰਮ ਰੱਖਣ ਵਾਸਤੇ ਜਿਹੜੀ ਹੈ ਦੇਖੋ ਕਿਸ ਤਰੀਕੇ ਨਾਲ ਇਸ ਅੱਗ ਦਾ ਸਹਾਰਾ ਲਿੱਤਾ ਜਾ ਰਿਹਾ। ਬਠਿੰਡਾ 'ਚ ਤੁਹਾਨੂੰ ਦਿਖਾ ਰਿਹਾ, ਸੜਕ ਤੇ ਕਿਨਾਰੇ ਦੇ ਉੱਤੇ ਕੋਈ ਵੀ ਬਾਜ਼ਾਰ ਐਸਾ ਨਹੀਂ ਹੈਗਾ ਜਿੱਥੇ ਕੋਈ ਕੋਨਾ ਖਾਲੀ ਦਿਖੇ ਕਿ ਕਿਤੇ ਅੱਗ ਨਾ ਸੜਕ ਦੇ ਕਿਨਾਰੇ ਬਾਲੀ ਹੋਵੇ। ਹਰ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਲਾ ਕੇ ਬੈਠਾ, ਜਿਹਦੇ ਕੋਲ ਅੰਦਰ ਕੋਈ ਹੀਟਰ ਨਹੀਂ ਹੈਗਾ ਉਹ ਬਾਹਰ ਬੈਠਾ, ਜਾਂ ਜਿਹੜੇ ਲੋਕ ਦਿਹਾੜੀਦਾਰ ਨੇ, ਜਾਂ ਜਿਵੇਂ ਹੁਣ ਇੱਟ ਭੱਠੇ ਵਾਲੇ ਹੈਗੇ ਜਿਨ੍ਹਾਂ ਨੇ ਇੱਟਾਂ ਵੇਚਣੀਆਂ, ਇਹਨਾਂ ਦਾ ਕੰਮ ਵੀ ਬਹੁਤ ਜ਼ਿਆਦਾ ਠੰਡ ਦੇ ਨਾਲ ਜਿਹੜਾ ਕਾਫੀ ਠੰਡਾ ਕੰਮ ਵੀ ਹੈਗਾ, ਕੰਮ ਜ਼ਿਆਦਾ ਨਹੀਂ ਹੈਗਾ। ਤਾਂ ਇਸ ਕਰਕੇ ਸੜਕ ਦੇ ਕਿਨਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਟਰਾਲੀਆਂ ਲੈ ਕੇ ਜਿੰਨੇ ਵੀ ਦਿਹਾੜੀਦਾਰ ਲੋਕ ਹੈਗੇ ਆ, ਇੱਥੇ ਬੈਠੇ ਰਹਿੰਦੇ ਆ ਕਿ ਸਾਨੂੰ ਕੋਈ ਗਾਹਕ ਆਵੇ ਤਾਂ ਸਾਡਾ ਜਿਹੜੀਆਂ ਇੱਟਾਂ ਵਿਕਣ। ਪਰ ਠੰਡ ਨੇ ਇਸ ਵਾਰ ਅੜਾਟ ਕੱਢੇ ਹੋਏ ਲੋਕਾਂ ਦੇ, ਕੜਾਕੇ ਦੀ ਠੰਡ ਪੈ ਰਹੀ ਹੈ। ਹਾਲਾਂਕਿ ਧੁੰਦ ਘਟ ਗਈ ਹੈ, ਧੁੰਦ ਬਹੁਤ ਘੱਟ ਆ, ਪਰ ਬੱਦਲਵਾਈ ਜਿਹੜੀ ਸੀਗੀ ਉਸ ਬੱਦਲਵਾਈ ਨੇ ਠੰਡ ਜਿਹੜੀ ਹੈ ਦੁੱਗਣੀ ਤਿੱਗਣੀ ਕਰਤੀ। ਤਾਂ 53 ਸਾਲਾਂ ਬਾਅਦ ਜਿਹੜੀ ਹੈ ਉਹ ਠੰਡ ਇਸ ਵਾਰ ਦੇਖਣ ਨੂੰ ਮਿਲੀ ਹੈ ਬਠਿੰਡਾ 'ਚ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਪੂਰੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਹਾਲਾਤ ਨੇ ਬਠਿੰਡਾ ਦੇ ਵਿੱਚ, ਕਿਵੇਂ ਸੜਕਾਂ ਦੇ ਕਿਨਾਰੇ ਲੋਕ ਅੱਗ ਬਾਲ ਕੇ ਜਿਹੜਾ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇਹ ਪੂਰੇ ਸ਼ਹਿਰ ਦੇ ਹਾਲਾਤ ਆ। ਪੂਰੇ ਸ਼ਹਿਰ ਦੀ ਗੱਲ ਕਰ ਲਈਏ, ਪੂਰੇ ਜ਼ਿਲ੍ਹੇ ਦੀ ਗੱਲ ਕਰ ਲਈਏ, ਪੂਰੇ ਮਾਲਵੇ ਇਲਾਕੇ 'ਚ ਜਿਹੜੀ ਠੰਡ ਹੈ ਉਹ ਇਸ ਤਰੀਕੇ ਨਾਲ ਪੈ ਰਹੀ ਆ। ਦੇਖੋ ਸੜਕਾਂ ਦੇ ਕਿਨਾਰੇ ਦੇ ਉੱਤੇ ਜਿਹੜੀਆਂ ਇਹ ਟਰਾਲੀਆਂ ਇਹ ਖੜੀਆਂ ਹੋਈਆਂ, ਇਹ ਟਰਾਲੀਆਂ ਜਿਹੜੀਆਂ ਖੜੀਆਂ, ਉਹਨਾਂ ਟਰਾਲੀਆਂ ਦੇ ਜਿੰਨੇ ਵੀ ਕੰਮ ਕਰਨ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਇੱਕ ਪਰੇਸ਼ਾਨੀ ਇੱਥੇ ਹੈਗੀ ਹੈ ਕਿ ਹੁਣ ਅਸੀਂ ਕੰਮ ਤੇ ਜਾਣਾ, ਕੰਮ ਤੋਂ ਵਾਪਸ ਘਰ ਜਾਣਾ। ਤਾਂ ਜਿੰਨੀ ਦੇਰ ਅਸੀਂ ਕੰਮ ਤੇ ਖੜਨਾ ਹੈ, ਉਨੀ ਦੇਰ ਸਾਨੂੰ ਕੋਈ ਨਾ ਕੋਈ ਆਪਣਾ ਸਹਾਰਾ ਜਿਹੜਾ ਉਹ ਕਰਨਾ ਪਊਗਾ। ਤਾਂ ਅੱਗ ਤੋਂ ਬਚਣ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਟ੍ਰੈਫਿਕ ਜਿਹੜਾ ਹੈਗਾ, ਕਿਉਂਕਿ ਧੁੰਦ ਹੈਗੀ, ਲੋਕਾਂ ਨੂੰ ਗੱਡੀ ਵੀ ਸਲੋ ਚਲਾਣੀ ਪੈ ਰਿਹਾ। ਦੇਖੋ, ਕੰਬਲ ਲੈ ਰੱਖੇ ਨਾ ਲੋਕਾਂ ਨੇ, ਦਿਹਾੜੀਦਾਰ ਨੇ ਜਿਹੜੇ ਰੋਜ਼ ਆਪਣੇ ਘਰਾਂ ਚੋਂ ਕੰਮ ਕਰਨ ਨਿਕਲੇ, ਸੜਕਾਂ ਦੇ ਕਿਨਾਰੇ ਤੇ ਅੱਗ ਬਾਲ ਕੇ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਠੰਡ ਤੋਂ ਬਚਿਆ ਜਾਵੇ, ਕਿਉਂਕਿ 53 ਸਾਲ ਦਾ ਰਿਕਾਰਡ ਟੁੱਟਿਆ ਇਸ ਵਾਰੀ। ਕਹਿੰਦੇ 53 ਸਾਲਾਂ ਬਾਅਦ ਠੰਡ ਪਈ ਆ ਬਠਿੰਡੇ ਇਸ ਇਲਾਕੇ 'ਚ ਬਹੁਤ ਜ਼ਿਆਦਾ।
ਹੈਲੋ, ਹਾਂਜੀ, 53 ਸਾਲ ਹੋ ਗਏ ਜੀ, ਮੈਂ ਇਸ ਤੋਂ ਪਹਿਲਾਂ ਕਦੇ ਠੰਡ ਨਹੀਂ ਪਈ ਸੀ, ਹੁਣੇ ਹੀ ਪਈ ਹੈ ਜੀ ਇਹ।
ਕਿੰਨੀ ਕੁ ਠੰਡ ਹੈ ਜੀ ਇਸ ਵਾਰੀ? ਅੱਛਾ, ਕਿੰਨੀ ਕੁ ਫਿਰ ਦਿੱਕਤ ਹੁੰਦੀ ਹੈ?
ਹਾਂਜੀ, ਬਹੁਤ ਦਿੱਕਤ ਬਾਹਲੀ ਆ ਰਹੀ ਹੈ ਜੀ, ਠੰਡ ਬਾਹਲੀ ਹੈ।
ਇੱਧਰ ਦੇਖ ਸਾਹਮਣੇ। ਹਾਂ,
ਹਾਂ, ਠੰਡ ਬਾਹਲੀ ਹੈ, ਦਿੱਕਤ ਬਹੁਤ ਆ ਰਹੀ ਹੈ ਸਰਦੀ ਕਰਕੇ। ਨਾ ਤਾਂ ਕੋਈ ਕੰਮਕਾਰ ਹੁੰਦਾ, ਨਾ ਕੋਈ ਕਰਾਉਂਦਾ ਜੀ, ਸਾਡੇ ਤੋਂ ਵਿਹਲੇ ਰਹਿੰਦੇ ਜੀ, ਕੀ ਕਰੀਏ, ਮਜ਼ਦੂਰ ਬੰਦੇ ਹਾਂ ਅਸੀਂ।
ਅੱਛਾ, ਕੰਮ ਵੀ ਫਿਰ ਘਟ ਗਿਆ ਮੈਨੂੰ ਤਾਂ ਲੱਗਦਾ ਇਸ ਵਾਰ ਠੰਡ ਕਰਕੇ।
ਹਾਂਜੀ, ਕੰਮਕਾਰ ਜਮਾ ਘਟਿਆ ਪਿਆ ਜੀ, ਵਿਹਲੇ ਫਿਰਦੇ 5-6 ਦਿਨ ਹੋ ਗਏ ਜੀ।
ਧੁੱਪ ਤਾਂ ਬਿਲਕੁਲ ਨਹੀਂ ਨਿਕਲੀ ਅੱਜ।
ਧੁੱਪ ਤਾਂ ਨਿਕਲੀ ਨਹੀਂ, ਜਮਾ ਹੀ ਨਹੀਂ ਨਿਕਲੀ ਧੁੱਪ ਤਾਂ ਜੀ। ਧੁੱਪ ਦਾ ਤਾਂ ਕੋਈ ਹੈ ਹੀ ਨਹੀਂ ਇਸ ਸਮੇਂ ਧੁੱਪ ਨਿਕਲ ਆਊਗੀ।
ਮੌਸਮ ਦੇ ਨਾਲ ਨਾਲ ਥੋੜਾ ਕੰਮ ਵੀ ਠੰਡਾ ਪੂਰਾ।
ਮੌਸਮ ਦੇ ਨਾਲ ਜਮਾ ਹੀ ਕੰਮ ਠੰਡਾ ਹੈ ਕਿ ਜਮਾ ਹੀ ਹੈ ਨਹੀਂ ਜੀ, ਕੰਮ ਹੀ ਹੈ ਨਹੀਂ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਪਰਿਵਾਰ ਜੁੜੇ ਹੋਏ ਆ ਇਸ ਕਿੱਤੇ ਦੇ ਨਾਲ, ਇਸ ਤੁਹਾਡੇ ਇਸ?
ਇੱਥੇ।
ਇੱਥੋਂ ਘੱਟੋ ਘੱਟ ਜੀ 50 ਪਰਿਵਾਰ ਜੁੜੇ ਹੈ ਜੀ ਇੱਥੋਂ।
ਅੱਛਾ,
ਹਾਂਜੀ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, 4, 8, 10 ਦਿਨ ਹੋ ਗਏ ਵਿਹਲੇ ਫਿਰਦੇ ਆ ਜੀ।
ਸਵੇਰੇ ਆਏ ਨੇ, ਸ਼ਾਮੀ ਟਰਾਲੀਆਂ ਵਾਪਸ,
ਹਾਂ, ਬਸ ਟਰਾਲੀਆਂ ਭਰ ਕੇ ਲਿਆਉਂਦੇ ਹਾਂ, ਅਸੀਂ ਇੱਥੇ ਸਾਰੇ ਤਿੰਨ ਤਿੰਨ ਦਿਨ ਖੜੇ ਰਹਿੰਦੇ ਹਾਂ, ਕੋਈ ਕੰਮ ਹੈ ਨਹੀਂ।
ਤਿੰਨ ਤਿੰਨ ਦਿਨ। ਇਹ ਪਿੰਡਾਂ ਚੋਂ ਵੀ ਆਉਂਦੀਆਂ ਟਰਾਲੀਆਂ, ਬਾਹਰੋਂ ਭੱਠਿਆਂ ਤੋਂ?
ਇਹ ਭੱਠਿਆਂ ਤੋਂ ਹੀ ਆਏ ਆ ਜੀ, ਭਰ ਭਰ ਕੇ ਬਾਹਰੋਂ ਹੀ ਭਰ ਕੇ ਲਿਆਉਂਦੇ ਆ।
ਬਾਹਰੋਂ। ਅੱਛਾ, ਤੇ ਬੜੀ ਮੁਸ਼ਕਲ ਹੁੰਦੀ ਹੋਣੀ ਇਹ ਠੰਡ 'ਚ ਖੜਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹਾਂ, ਤੇ ਇੱਥੇ ਕੋਈ ਕੰਮ ਹੈ ਨਹੀਂ ਜੀ। ਹਾਂਜੀ, ਲੇਬਰ ਦਾ ਖਰਚਾ ਪੈਂਦਾ, ਆਪ ਵਿਹਲੇ ਫਿਰਦੇ ਆ, ਕੋਈ ਕੰਮ ਹੈ ਨਹੀਂ ਇੱਥੇ।
ਤੇ ਜਿੰਨੀਆਂ ਟਰਾਲੀਆਂ ਕਦੋਂ ਦੀਆਂ ਖੜੀਆਂ, ਜਦੋਂ ਦਾ ਇਹ
ਤਿੰਨ ਤਿੰਨ ਚਾਰ ਚਾਰ ਦਿਨ ਟਰਾਲੀਆਂ ਨੂੰ ਖੜੀਆਂ ਨੂੰ ਹੋ ਗਈਆਂ ਜੀ।
ਇਸੇ ਜਗ੍ਹਾ ਤੇ?
ਹਾਂਜੀ, ਕੰਮ ਹੀ ਹੈ ਨਹੀਂ ਕੋਈ।
ਇਸ ਵਾਰੀ ਕਹਿੰਦੇ 53 ਸਾਲ ਦਾ ਰਿਕਾਰਡ ਟੁੱਟਿਆ ਸਾਨੂੰ, ਠੰਡ
ਹਾਂਜੀ, ਹੁਣ ਆਏ, ਹੁਣ ਕੱਲ੍ਹ ਤਾਂ ਠੰਡ ਬਹੁਤ ਪਈ ਜਾਂਦੀ ਹੈ ਜੀ ਇਸ ਸਾਲ ਤਾਂ।
ਜ਼ਿਆਦਾ ਪੈ ਗਈ।
ਹਾਂ, ਜ਼ਿਆਦਾ ਪਈ ਜਾਂਦੀ ਠੰਡ ਜੀ।
ਬਿਲਕੁਲ, ਇਹ ਬਹੁਤ ਵੱਡਾ ਨੁਕਸਾਨ ਵੀ ਹੈਗਾ। ਤਾਂ ਹੋਰ ਵੀ ਗੱਲ ਕਰਦੇ ਹਾਂ, ਕਿਉਂਕਿ ਜਿੱਥੇ ਠੰਡ ਪੈ ਰਹੀ ਹੈ ਉੱਥੇ ਇਹਨਾਂ ਦਾ ਕੰਮ ਵੀ ਬਹੁਤ ਜ਼ਿਆਦਾ ਠੰਡਾ ਹੈ। ਇਹ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਬਈ ਇਹ ਠੰਡ ਦੇ ਵਿੱਚ?
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ ਠੰਡ ਦੇ ਵਿੱਚ, ਨਾ ਕੋਈ ਕੰਮ ਆ ਜੀ, ਕਿਸੇ ਤਰ੍ਹਾਂ ਦਾ ਕੰਮ ਨਹੀਂਗਾ।
ਹਾਂ, ਅੱਛਾ,
ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ ਜੀ।
ਕਿੰਨੇ ਦਿਨ ਹੋ ਗਏ ਇੱਥੇ ਟਰਾਲੀਆਂ ਲੈ ਕੇ?
6-7 ਦਿਨ ਹੋ ਗਏ ਜੀ, ਟਰਾਲੀਆਂ ਦਾ ਕੋਈ ਗਾਹਕ ਨਹੀਂ ਆ ਰਿਹਾ, ਕੋਈ ਕੰਮ ਨਹੀਂ ਚੱਲ ਰਿਹਾ ਜੀ।
ਹਾਂ ਹਾਂ, ਕੰਮ ਵੀ ਹੈ ਨਹੀਂ ਇਸ ਵਾਰ, ਵਿਹਲੇ ਬੈਠੇ
ਨਾ ਜੀ, ਇਸ ਟਾਈਮ ਕੋਈ ਕੰਮ ਨਹੀਂ ਜੀ। 53 ਸਾਲ ਦਾ ਰਿਕਾਰਡ ਤੋੜਤਾ ਜੀ ਠੰਡ ਨੇ।
ਠੰਡ ਨੇ।
ਹਾਂਜੀ।
ਤੁਸੀਂ ਵੀ ਇੱਥੇ ਹੀ ਕੰਮ ਕਰਦੇ ਹੋ?
ਹਾਂਜੀ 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 ਹਾਂਜੀ।
ਹਾਂ, ਕਿੰਨਾ ਚਿਰ ਹੋ ਗਿਆ ਇੱਥੇ ਰੁਕਿਆ ਫਿਰ ਇਹ ਜਗ੍ਹਾ ਤੇ ਕੰਮ?
ਸਾਨੂੰ ਬਹੁਤ ਸਾਲ ਹੋ ਗਏ ਇੱਥੇ ਰੁਕੇ ਨੂੰ ਜੀ।
ਤੇ ਕਿੰਨੀ ਕੁ ਠੰਡ ਦਾ ਕਿੰਨਾ ਪ੍ਰਭਾਵ?
ਠੰਡ 53 ਸਾਲ ਦਾ ਰਿਕਾਰਡ ਤੋੜਤਾ ਜੀ। ਕੰਮ ਧੰਦਾ ਹੈ ਨਹੀਂ, ਵਿਹਲੇ ਬੈਠਦੇ ਆ, ਚੱਲ ਜਾਂਦੇ ਆ, ਕੰਮ ਕੋਈ ਹੈ ਨਹੀਂ ਇੱਥੇ। ਠੰਡ ਕਰਕੇ ਪਰੇਸ਼ਾਨੀ ਬਹੁਤ ਆ ਰਹੀ ਹੈ, ਠੰਡ ਕਾਫੀ ਹੈਗੀ।
ਅੱਗ ਬਾਲ ਕੇ ਥੋੜਾ ਗੁਜ਼ਾਰਾ।
ਅੱਗ ਸਵੇਰੇ ਬਾਲ ਲਈ ਤੇ ਸ਼ਾਮ ਨੂੰ ਬਾਅਦ ਬਾਲ ਕੇ ਸੇਕ ਕੇ ਭੱਜ ਜਾਂਦੇ ਆ, ਬਸ ਹੋਰ ਕੀ, ਇੱਥੇ ਕੁਛ ਨਹੀਂ ਜੀ।
ਕਿੰਨੀਆਂ ਕੁ ਟਰਾਲੀਆਂ ਵਾਲੇ ਜਿਹੜੇ ਕਿੱਥੋਂ ਕਿੱਥੋਂ ਆਏ ਹੋਏ ਟਰਾਲੀਆਂ?
ਇਹ ਸਾਰੇ ਬਠਿੰਡੇ ਦੇ ਆਪਣੇ ਜੀ।
ਜ਼ਿਲ੍ਹੇ ਦੀਆਂ?
ਹਾਂ, ਜ਼ਿਲ੍ਹੇ ਦੇ ਆਪਣੇ, ਬਠਿੰਡੇ ਜ਼ਿਲ੍ਹੇ ਤੋਂ ਜੀ।
ਜੀ ਬਿਲਕੁਲ, ਇਹ ਜਿਹੜੇ ਠੰਡ ਦੇ ਹਾਲਾਤ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਜ਼ਿਆਦਾ ਤਸੱਲੀ ਇਸ ਵਾਰ ਠੰਡ ਨੇ ਕਰਾ ਰੱਖੀ ਹੈ। ਤਾਂ ਇੱਕ ਹੋਰ ਵੀ ਗੱਲ ਕਰਦੇ ਇੱਥੇ ਉਹ ਇਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਸੜਕਾਂ ਦੇ ਕਿਨਾਰੇ ਦੇ ਉੱਤੇ ਇੱਟਾਂ ਭੱਠਿਆਂ ਵਾਲੇ ਹੈਗੇ, ਜਿਹੜੇ ਆਪਣਾ ਕੰਮ ਚਲਾਉਣ ਵਾਸਤੇ ਕਰਦੇ ਆ। ਇਸ ਵਾਰ ਕਹਿੰਦੇ 53 ਸਾਲ ਦਾ ਰਿਕਾਰਡ ਟੁੱਟਿਆ, ਤਸੱਲੀ ਕਰਾ ਦੀ ਠੰਡ ਨੇ ਪੂਰੀ।
53 ਸਾਲ ਹੋ ਗਏ ਜੀ ਰਿਕਾਰਡ, 15 15 ਦਿਨ ਹੋ ਗਏ ਟਰਾਲੀਆਂ ਨੂੰ ਖੜੀਆਂ ਨੂੰ, 25 25 ਟਰਾਲੀਆਂ ਖੜ ਜਾਂਦੀ ਇੱਥੇ।
ਅੱਛਾ,
ਹਾਂਜੀ, ਬਹੁਤ ਠੰਡ ਪੈ ਰਹੀ ਹੈ ਜੀ, ਕੰਮ ਜਮਾ ਮੰਦਾ ਜੀ। 15 15 ਦਿਨ ਹੋ ਗਏ ਟਰਾਲੀਆਂ ਖੜੇ ਨੇ, 25 25 ਟਰਾਲੀਆਂ ਖੜ ਜਾਂਦੀਆਂ।
ਵਿਹਲੇ ਬੈਠੇ।
ਵਿਹਲੇ ਇੱਥੇ ਸਵੇਰੇ ਆ ਕੇ ਸ਼ਾਮ ਨੂੰ ਘਰੇ ਚਲੇ ਜਾਂਦੇ, ਅੱਗ ਬਾਲ ਕੇ ਗੁਜ਼ਾਰਾ ਕਰੀ ਜਾਂਦੇ ਇੱਥੇ।
ਕੀ ਕਹੋਗੇ, ਕਿੰਨੀ ਕੁ ਦਿੱਕਤ ਹੋ ਰਹੀ ਹੈ?
ਦਿੱਕਤ ਬਹੁਤ ਜ਼ਿਆਦਾ ਜੀ ਇੱਥੇ, ਠੰਡ ਬਹੁਤ ਜ਼ਿਆਦਾ ਹੈ। 53 ਸਾਲ ਦਾ ਰਿਕਾਰਡ ਤੋੜਦਾ ਠੰਡ ਨੇ। ਇੱਥੇ ਵਿਹਲੇ ਬੈਠੇ ਆ, 9-10 ਦਿਨ ਹੋ ਗਏ ਇੱਥੇ ਬੈਠੇ ਆ, ਟਰਾਲੀਆਂ ਖੜੀਆਂ, ਕੋਈ ਗਾਹਕ ਨਹੀਂ ਆਂਦਾ, ਕੋਈ ਨਹੀਂ ਆਂਦਾ। ਇੱਥੇ ਵਿਹਲੇ ਆ ਬਿਲਕੁਲ, ਅੱਗ ਸੇਕ ਕੇ ਕੰਮ ਕਰੀ ਜਾਂਦੇ ਜੀ। ਬਹੁਤ ਬੰਦੇ ਆ ਸਾਡੇ, 25-30 ਬੰਦੇ ਬੈਠੇ ਹੁੰਦੇ ਹਰਦਮ, ਕੀ ਕਰੀਏ?
ਨੁਕਸਾਨ ਹੋ ਰਿਹਾ ਕੰਮ ਦਾ ਵੀ।
ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ।
ਜੀ ਬਿਲਕੁਲ, ਹਰ ਵਾਰ ਇੱਕ ਵੱਡਾ ਨੁਕਸਾਨ ਝੱਲਣ ਨੂੰ ਇਹਨਾਂ ਨੂੰ ਕਿ ਹੋਰ ਵੀ ਜਿਹੜੇ ਲੋਕ ਹੈਗੇ ਆ। ਤਾਂ ਇੱਕ ਵਾਰੀ ਤੁਹਾਨੂੰ ਫਿਰ ਤਸਵੀਰਾਂ ਦਿਖਾ ਦਿੰਦੇ ਆ ਇਹਨਾਂ ਲੋਕਾਂ ਦੀਆਂ ਜਿਹੜੇ ਸਵੇਰੇ ਘਰਾਂ ਦੇ ਵਿੱਚੋਂ ਤੁਸੀਂ ਦੇਖੋ ਇੱਥੇ ਆਉਂਦੇ ਆ, ਇਹ ਜਗ੍ਹਾ ਤੇ ਆ ਕੇ ਆਪਣਾ ਖਾਣਾ ਵੀ ਇਹਨਾਂ ਨੇ ਜਿਹੜਾ ਇੱਥੇ ਟਰਾਲੀਆਂ ਦੇ ਉੱਤੇ ਬੈਠ ਕੇ ਜਿਹੜਾ ਇੱਥੇ ਹੀ ਖਾਣਾ ਖਾਣਾ ਵੀ ਸ਼ਾਇਦ ਕੋਈ ਗਾਹਕ ਆਵੇ ਤਾਂ ਇਹਨਾਂ ਦੀ ਟਰਾਲੀ ਜਿਹੜੀ ਆ ਉਹ ਵਿਕੇ। ਇਹ ਇੱਟਾਂ ਭੱਠੇ ਵਾਲੇ ਨੇ ਜਿਹੜੇ ਇੱਟਾਂ ਵੇਚਦੇ ਨੇ, ਇੱਟਾਂ ਜਿਹੜੇ ਵੇਚਣ ਵਾਸਤੇ ਆਉਂਦੇ। ਦੇਖੋ ਉੱਤੇ ਬਹਿ ਕੇ ਟਰਾਲੀ ਦੇ ਇੱਟਾਂ ਦੇ ਉੱਤੇ ਬਹਿ ਕੇ ਰੋਟੀ ਖਾ ਰਹੇ, ਕਿਉਂਕਿ ਢਿੱਡ ਹੈਗਾ, ਉਹਨੂੰ ਭੁੱਖ ਲੱਗਣੀ ਆ ਬੰਦੇ ਨੂੰ ਤਾਂ ਉਹਨੇ ਕੰਮ ਤੇ ਜਾਣਾ ਇਹ, ਪਰ ਅੱਗੇ ਕੰਮ ਨਹੀਂ ਮਿਲਦਾ ਤਾਂ ਉਹ ਵੀ ਇੱਕ ਵੱਡੀ ਮਾਯੂਸੀ ਹੁੰਦੀ ਹੈ ਕਿ ਕੰਮ ਨਹੀਂ ਮਿਲਦਾ। ਘਰ ਦੇ ਵਿੱਚੋਂ ਬੰਦਾ ਸਵੇਰੇ ਬਾਹਰ ਨਿਕਲਦਾ ਕਮਾਉਣ ਵਾਸਤੇ, ਪਰ ਕੰਮ ਨਾ ਮਿਲੇ ਤਾਂ ਮਾਯੂਸੀ ਬਹੁਤ ਹੁੰਦੀ ਹੈ। ਤਾਂ ਇਹ ਜਿੰਨੇ ਵੀ ਤੁਸੀਂ ਇਹ ਦੇਖ ਰਹੇ ਹੋ ਟਰਾਲੀਆਂ ਵਾਲੇ, ਇਹ 50 ਪਰਿਵਾਰ ਹੈਗੇ ਆ ਇੱਥੇ ਜਿਨ੍ਹਾਂ ਦਾ ਇਸ ਵਕਤ ਠੰਡ ਨੇ ਕਹਿ ਸਕਦਾ ਕਿ ਕੰਮ ਬੜੇ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ। ਸਾਰਿਆਂ ਦੇ ਜਿਹੜੇ ਚਿਹਰੇ ਉਤਰੇ ਹੋਏ, ਕਿਉਂਕਿ ਇੱਕ ਵੀ ਟਰਾਲੀ ਕਿਸੇ ਦਾ ਵੀ ਇੱਥੇ ਜਿਹੜੀ ਇੱਟਾਂ ਹੈਗੀਆਂ ਉਹ ਨਹੀਂ ਵਿਕੀਆਂ। ਇਸ ਵਾਰ ਬਠਿੰਡਾ 'ਚ ਕੜਾਕੇ ਦੀ ਠੰਡ ਨੇ ਜਿਹੜਾ ਉਹਦਾ ਅਸਰ ਖਾਸਾ ਦੇਖਣ ਨੂੰ ਮਿਲਿਆ। ਦੇਖੋ ਸੜਕਾਂ ਦੇ ਕਿਨਾਰੇ ਦੇ ਉੱਤੇ ਲੋਈਆਂ ਲੈ ਕੇ ਆਪਣਾ ਸਿਰ ਢੱਕ ਕੇ, ਹੱਥ ਕਵਰ ਕਰਕੇ, ਮੂੰਹ ਢੱਕ ਕੇ ਕਿਸੇ ਨਾ ਕਿਸੇ ਤਰੀਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਠੰਡ ਨੇ ਜਿੱਥੇ ਬੰਦਿਆਂ ਨੂੰ ਤਾਂ ਠਾਰਿਆ, ਉੱਥੇ ਕੰਮ ਵੀ ਇਹਨਾਂ ਦਾ ਬੁਰੇ ਤਰੀਕੇ ਨਾਲ ਠੰਡਾ ਹੋਇਆ ਪਿਆ, ਕਿਉਂਕਿ ਠੰਡ ਹੈ, ਮਿਸਤਰੀ ਜਿਹੜਾ ਕੰਮ ਹੈਗਾ ਬਹੁਤ ਘੱਟ ਜਾਂਦਾ ਹੈ, ਲੇਬਰ ਦਾ ਕੰਮ, ਪਰ ਲੇਬਰ ਦੇਣੀ ਹੁੰਦੀ ਹੈ। ਇਹ ਕਿੰਨਾ ਕਿ ਇਸ ਵਾਰੀ ਠੰਡ ਦਾ ਕਹਿੰਦੇ ਬਹੁਤ ਜ਼ਿਆਦਾ ਰਿਕਾਰਡ ਤੋੜਿਆ, 53 ਸਾਲ ਬਾਅਦ ਇੰਨੀ ਠੰਡ ਪਈ ਹੈ ਇਸ ਇਲਾਕੇ 'ਚ।
ਹਾਂਜੀ ਹਾਂਜੀ, ਬਹੁਤ ਠੰਡ ਪੈਂਦੀ ਹੈ ਜੀ।
ਹਾਂ, ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਚੀਜ਼ ਦਾ?
ਨੁਕਸਾਨ ਜੀ ਸਾਰੀ ਲੇਬਰ ਆਪ ਵਿਹਲੇ ਫਿਰਦੇ ਆ, ਲੇਬਰ ਵਿਹਲੀ ਫਿਰਦੀ ਹੈ, ਪੱਲੋਂ ਪੈਂਦੇ ਪੈਸੇ, ਕੰਮ ਹੈ ਨਹੀਂ। ਚਾਰ ਚਾਰ ਦਿਨ ਖੜੇ ਰਹਿੰਦੇ ਆ, ਕੋਈ ਕੰਮ ਹੈ, ਕੋਈ ਗਾਹਕ ਨਹੀਂ ਆਉਂਦਾ, ਕੋਈ ਗਾਹਕ ਨਹੀਂ ਇੱਥੇ। ਅਸੀਂ ਤੇ 4 ਦਿਨ ਤਾਂ ਮੈਨੂੰ ਖੜੇ ਨੂੰ ਹੋ ਗਏ ਇੱਥੇ ਟਰਾਲੀ ਭਰ ਕੇ।
ਇੱਥੇ ਦਿਨ ਰਾਤ ਫਿਰ ਇੱਥੇ ਨਹੀਂ, ਇਹ ਟਰਾਲੀ ਫਿਰ ਵਾਪਸ ਲੈ ਕੇ ਜਾਂਦੇ ਕਿ ਇੱਥੇ ਖੜੀ ਰਹਿੰਦੀ ਹੈ?
ਹਾਂ, ਕੋਈ ਦਿਹਾੜੀ ਨਹੀਂ ਪੈਂਦੀ ਸਾਨੂੰ। ਇੱਥੇ ਖੜਦੇ ਨੇ, ਟਰੈਕਟਰ ਲੈ ਜਾਂਦੇ ਆਪਦਾ।
ਅੱਛਾ, ਇੱਟਾਂ ਇੱਥੇ ਭਰੀਆਂ ਰਹਿੰਦੀਆਂ ਏਦਾਂ ਹੀ।
ਹਾਂ, ਭਰੀਆਂ ਖੜੀ ਟਰਾਲੀਆਂ ਖਾਲੀਆਂ ਕੱਢ ਦਿੰਦੇ ਆ, ਭਰੀ ਟਰਾਲੀ ਕੱਢ ਦਿੰਦੇ, ਟਰੈਕਟਰ ਘਰੇ ਲੈ ਜਾਂਦੇ। ਹੋਰ ਕੀ ਕਰੀਏ ਬਾਊ ਜੀ, ਕੰਮ ਹੈ ਨਹੀਂ ਕੋਈ ਮਾੜਾ ਮੋਟਾ ਵੀ ਹੈ ਨਾ।
ਬਿਲਕੁਲ ਨਹੀਂ। ਪਰ ਉੱਤੋਂ ਠੰਡ ਪੈ ਰਹੀ, ਉਹਦੀ ਵੀ ਵੱਡੀ ਪਰੇਸ਼ਾਨੀ ਵੱਧ ਗਈ।
ਉਹ ਤੋਂ ਠੰਡ ਪਏ, ਸਵੇਰੇ 6 ਵਜੇ ਆਉਂਦੇ, ਸ਼ਾਮ ਨੂੰ 6 ਵਜੇ ਘਰੇ ਵੜਦੇ ਆ, ਇੱਕ ਪੈਸਾ ਨਹੀਂ ਪੱਲੇ ਪੈਂਦਾ।
ਖਾਲੀ ਲੇਬਰ ਦਾ ਖਰਚਾ ਹੀ ਪੈਂਦਾ ਉਹ, ਲੇਬਰ ਦਾ ਖਰਚਾ ਵੀ ਪੈਂਦਾ।
ਹਾਂ, ਐਵੇਂ ਖਾਲੀ ਮੁੜ ਜਾਂਦੇ। ਹਾਂਜੀ, ਲੇਬਰ ਦਾ ਖਰਚਾ ਪੈਂਦਾ ਹੈ, ਆਪ ਦਾ ਖਰਚਾ ਇੱਥੇ ਚਾਹ ਪਾਣੀ ਦਾ ਹੋ ਜਾਂਦਾ ਹੈ, ਲੈਣ ਦੇਣ ਨੂੰ ਕੁਛ ਨਹੀਂ ਬਾਊ ਜੀ ਇੱਥੇ। ਹਾਂ, ਕੋਈ ਪੈਸਾ ਨਹੀਂ ਪੈਂਦਾ।
ਇਹ ਕਿੱਥੋਂ ਕਿੱਥੋਂ ਦੀਆਂ ਟਰਾਲੀਆਂ, ਪੂਰੇ ਜ਼ਿਲ੍ਹੇ ਦੀਆਂ ਨੇ ਇਹ?
ਆਪਣੇ ਬਠਿੰਡੇ ਦੀ ਹੈ ਜੀ।
ਬਠਿੰਡੇ ਦੀਆਂ।
ਹਾਂਜੀ
ਅੱਛਾ, ਕਿਸੇ ਵੀ ਬੰਦੇ ਦੀ ਟਰਾਲੀ ਨਹੀਂ ਇੱਥੇ, ਇੱਟਾਂ ਨਹੀਂ ਵਿਕਦੀਆਂ ਪਈਆਂ, ਇੰਨਾ ਬੁਰਾ ਹਾਲ ਹੈ ਕੰਮ।
ਹਾਂਜੀ, ਇੱਟਾਂ ਇੱਥੇ ਕੋਈ ਗਾਹਕ ਹੀ ਨਹੀਂ ਆਉਂਦਾ ਇੱਟਾਂ ਵਾਸਤੇ। ਖੜੀਆਂ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਇਹਨਾਂ ਨੂੰ ਖੜੀਆਂ ਨੂੰ।
ਹੁਣ ਵੀ 12 ਵਜੇ ਤੋਂ ਉੱਪਰ ਦਾ ਸਮਾਂ ਹੋ ਗਿਆ, ਹਜੇ ਵੀ ਬੱਦਲ ਬਣੇ ਆ, ਧੁੰਦ ਹੈ ਪੂਰੀ।
ਹਾਂ, ਉਧਰ ਕੋਈ ਗਾਹਕ ਨਹੀਂ ਹੈ, 12 ਵਜ ਗਏ, ਹੁਣ ਵੀ ਕੋਈ ਗਾਹਕ ਹੈ ਨਹੀਂ।
ਨੁਕਸਾਨ ਹੁੰਦਾ ਇਸ ਮੌਸਮ ਦਾ।
ਨੁਕਸਾਨ ਨਹੀਂ, ਸਾਰੇ ਲੇਬਰ ਹੀ ਸਭ ਪੈਂਦੀ ਹੈ, ਆਪ ਵੀ ਭੁੱਖੇ ਮਰਦੇ ਆ, ਸਮਝ ਲਓ ਤੁਸੀਂ।
ਬਿਲਕੁਲ ਵੱਡੀ ਪਰੇਸ਼ਾਨੀ ਖੜੀ ਹੁੰਦੀ। ਇੱਕ ਵਾਰੀ ਜਾਂਦੇ ਜਾਂਦੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦੇਣਾ, ਬਠਿੰਡਾ 'ਚ ਮੌਸਮ ਦੇ ਹਾਲਾਤ ਦਿਖਾ ਦਿੰਦੇ ਆ। ਇਸ ਮੌਸਮ ਨੇ ਲੋਕਾਂ ਦਾ ਕਹਿ ਸਕਦੇ ਕਿ ਬੁਰਾ ਹਾਲ ਕਰ ਦਿੱਤਾ, ਜਿੱਥੇ ਲੋਕਾਂ ਦੇ ਕੰਮਕਾਰ ਜਿਹੜੇ ਠੱਪ ਹੋਏ ਪਏ ਆ, ਕਿਉਂਕਿ ਚਣਾਈ ਵਾਲੇ ਮਿਸਤਰੀ ਦਾ ਕੰਮ ਹੁੰਦਾ ਤਾਂ ਇਹਨਾਂ ਦਾ ਜਿਹੜੀਆਂ ਇੱਟਾਂ ਹੈਗੀਆਂ ਉਹ ਸੇਲ ਹੁੰਦੀਆਂ, ਤਾਂ ਲੋਕ ਆਪਣੇ ਘਰਾਂ ਦੀਆਂ ਜਿਹੜੇ ਕਈ ਮੰਜ਼ਲਾਂ ਦਾ ਘਰ ਪਾਉਂਦੇ ਆ। ਪਰ ਇਹ ਸਾਰਾ ਕੰਮ ਜਿਹੜਾ ਇਸ ਵਕਤ ਠੱਪ ਹੈ। ਲੋਕ ਸੜਕਾਂ ਦੇ ਕਿਨਾਰੇ ਦੇ ਉੱਤੇ ਬੈਠੇ ਆ, ਸੜਕਾਂ ਦੇ ਕਿਨਾਰੇ ਤੇ ਬੈਠ ਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਕੰਮ ਜਿਹੜਾ ਹੈਗਾ ਉਹ ਬਿਲਕੁਲ ਠੱਪ ਹੈ। ਇੱਧਰ ਵੀ ਤੁਹਾਨੂੰ ਤਸਵੀਰ ਦਿਖਾ ਦੇਣਾ ਬਠਿੰਡਾ ਦੇ। ਇਸ ਵਕਤ ਅਸੀਂ ਗੋਨਿਆਣਾ ਜੀਟੀ ਰੋਡ ਤੇ ਖੜੇ ਹੋਏ ਹਾਂ ਤੇ ਇੱਧਰ ਵੀ ਥੋੜੀ ਬਾਜ਼ਾਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਹਰ ਸ਼ਖਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਸ ਵਾਰ ਕਹਿਰ ਦੀ ਠੰਡ ਪਈ ਆ ਤੇ ਇਸ ਕਹਿਰ ਦੀ ਠੰਡ ਨੇ ਆਮ ਲੋਕਾਂ ਦਾ ਇੰਨਾ ਕੁ ਬੁਰਾ ਹਾਲ ਕਰ ਦਿੱਤਾ ਕਿ ਜਿਹੜੇ ਲੋਕ ਘਰਾਂ ਤੋਂ ਬਾਹਰ ਨਿਕਲਦੇ ਨੇ, ਜਿਹੜੇ ਬੇਘਰ ਲੋਕ ਨੇ, ਤੁਸੀਂ ਦੇਖੋ ਆ ਜਿਹੜੇ ਲੋਕ ਬੇਘਰ ਆ, ਜਿਨ੍ਹਾਂ ਦੇ ਕੋਲੇ ਘਰ ਨਹੀਂ ਹੈਗਾ, ਛੱਤ ਨਹੀਂ ਹੈਗੀ, ਸੜਕਾਂ ਦੇ ਕਿਨਾਰੇ ਤੇ ਉਹਨਾਂ ਨੂੰ ਰਾਤ ਗੁਜ਼ਾਰਨੀ ਪੈਂਦੀ ਹੈ, ਤਾਂ ਵੱਡੀ ਮੁਸ਼ਕਲ ਇਹਨਾਂ ਲੋਕਾਂ ਵਾਸਤੇ ਵੀ ਖੜੀ ਹੋਈ ਆ। ਪਰ ਇਸ ਵਾਰ ਬਠਿੰਡਾ 'ਚ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ, ਬਠਿੰਡਾ 'ਚ ਇਸ ਵਾਰ ਜਿਹੜੇ ਤੁਹਾਨੂੰ ਹਾਲਾਤ ਅਸੀਂ ਦਿਖਾ ਰਹੇ ਹਾਂ ਉਹ ਬਹੁਤ ਜ਼ਿਆਦਾ ਬਦਤਰ ਹਾਲਾਤ ਆ। ਬਠਿੰਡਾ 'ਚ 12 ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਤਾਂ ਇਸ ਵਕਤ ਵੀ ਬੱਦਲ ਜਿਹੜੇ ਆ ਪੂਰੇ ਬਣੇ ਹੋਏ ਅਸਮਾਨ ਦੇ ਵੀ। ਕਦੇ ਅਸਮਾਨ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਉੱਪਰੋਂ ਅਸੀਂ, ਦੇਖੋ ਕਿੰਨੇ ਹਾਲਾਤ ਆਏ ਆ। ਲੋਕਾਂ ਨੂੰ ਹਜੇ ਵੀ ਜਿਹੜੀ ਗੱਡੀਆਂ ਦੀ ਫੌਗ ਲਾਈਟ ਹੈਗੀ ਆ ਉਹ ਛੱਡਣੀ ਪੈ ਰਹੀ, ਕਿਉਂਕਿ ਪਿੱਛੇ ਹਾਈਵੇ ਦੀ ਗੱਲ ਕਰ ਲਈਏ ਤਾਂ ਪਿੱਛੇ ਜਿਹੜੀ ਧੁੰਦ ਹੈਗੀ ਆ, ਤੇ ਇਸ ਕਰਕੇ ਹਰ ਕੋਈ ਆਪਣੇ ਬਚਾਅ ਦੀ ਕੋਸ਼ਿਸ਼ ਕਰਦਾ। ਤਾਂ ਇਸ ਵਾਰ ਬਠਿੰਡਾ 'ਚ ਪਈ ਜਿਹੜੀ ਕੜਾਕੇ ਦੀ ਠੰਡ ਨੇ ਜਿਹੜਾ ਇਸ ਇਲਾਕੇ ਦਾ ਕਹਿ ਦਈਏ ਮਾਲਵਾ ਇਲਾਕੇ ਜਿਹੜੀ ਠੰਡ ਪਈ ਆ, ਤਾਂ ਉਸਨੇ 53 ਸਾਲ ਪੁਰਾਣਾ ਜਿਹੜਾ ਰਿਕਾਰਡ ਹੈਗਾ, 53 ਸਾਲਾਂ ਬਾਅਦ ਇੰਨੀ ਠੰਡ ਪਈ ਆ, ਤਾਂ ਰਿਕਾਰਡ ਟੁੱਟਿਆ, ਠੰਡ ਦਾ ਰਿਕਾਰਡ ਤੋੜਿਆ। ਠੰਡ ਨੇ ਲੋਕਾਂ ਨੂੰ ਬੁਰੇ ਤਰੀਕੇ ਨਾਲ ਉਠਾ ਰਿਹਾ ਤੇ ਜਿਹੜੀ ਠੰਡ ਲੋਕਾਂ ਨੂੰ ਉਠਾ ਰਹੀ ਆ, ਉੱਥੇ ਲੋਕਾਂ ਦੇ ਕੰਮਕਾਰ ਵੀ ਜਿਹੜੇ ਆ ਉਹ ਠੰਡੇ ਪੈ ਰਹੇ ਆ। ਹੁਣ ਆਉਣ ਵਾਲੀ ਕਿਹਾ ਗਿਆ ਕਿ ਮੌਸਮ ਵਿਭਾਗ ਨੇ ਆਉਣ ਵਾਲੇ 10 ਜਨਵਰੀ ਤੱਕ ਜਿਹੜੀ ਹੈਗੀ ਆ ਧੁੱਪ ਉਹ ਦੇਖਣ ਨੂੰ ਨਹੀਂ ਮਿਲੀ, ਯਾਨੀ ਧੁੱਪ 10 ਜਨਵਰੀ ਤੱਕ ਨਹੀਂ ਨਿਕਲਣੀ। ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਥੋੜਾ ਸਲੋ ਰੱਖੋ, ਧੁੰਦ ਹੈਗੀ ਤਾਂ ਵਿਜ਼ੀਬਿਲਟੀ ਘੱਟ ਹੁੰਦੀ ਆ, ਤਾਂ ਉਸ ਜਗ੍ਹਾ ਦੇ ਉੱਤੇ ਆਪਣਾ ਬਚਾਅ ਕਰਨਾ ਉਹ ਬਹੁਤ ਜ਼ਰੂਰੀ ਹੈਗਾ। ਤਾਂ ਫਿਲਹਾਲ ਬਠਿੰਡਾ ਦੇ ਵਿੱਚ ਕੜਾਕੇ ਦੀ ਠੰਡ ਨੇ ਪੂਰਾ ਜਿਹੜਾ ਜਨਜੀਵਨ ਹੈਗਾ ਪ੍ਰਭਾਵਿਤ ਕਰ ਰੱਖਿਆ। ਹੁਣ ਦੇਖਦੇ ਹਾਂ ਇਸ ਕਹਿਰ ਦੀ ਠੰਡ ਤੋਂ ਕਦੋਂ ਰਾਹਤ ਮਿਲਦੀ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।